ਜਨਰਲ ਗੁਰ ਸਿੰਘ ਜੀ ਜੈਦਾਰ ਸ਼੍ਰੀ ਕਾਲ ਤਖਤ ਸਾਹਿਬ ਵੱਲੋਂ ਗੁਰ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਉੱਪਰ ਇੱਕ ਸਿੱਖ ਪੰਥ ਦੇ ਨਾਂ ਤੇ ਆਦੇਸ਼ ਜਾਰੀ ਕੀਤਾ ਗਿਆ ਸੀ ਉਹਨਾਂ ਨੇ ਇੱਕ ਸੁਨੇਹਾ ਦਿੱਤਾ ਸੀ ਸਿੱਖ ਕੌਮ ਨੂੰ ਜਿਸ ਵਿੱਚ ਹੁਕਮਨਾਮਿਆਂ ਨੂੰ ਲੈ ਕੇ ਉਹਨਾਂ ਨੇ ਗੱਲ ਬੜੀ ਸਪਸ਼ਟ ਕਰ ਦਿੱਤੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਜਿਹੜੇ ਅਕਾਲ ਤਖਤ ਸਾਹਿਬ ਵੱਲੋਂ 2 ਦਸੰਬਰ ਨੂੰ ਹੁਕਮਨਾਮੇ ਜਾਰੀ ਕੀਤੇ ਸਨ ਉਹਨਾਂ ਦੀ ਇਨ ਬਿਨ ਪਾਲਣਾ ਕਰਨੀ ਚਾਹੀਦੀ ਹੈ ਇਸ ਸੰਦੇਸ਼ ਦੇ ਨਾਲ ਕਾਫੀ ਜਿਹੜੀਆਂ ਲੋਕਾਂ ਦੇ ਮਨਾਂ 'ਚ ਸੰਗਤਾਂ ਦੇ ਦਰਮਿਆਨ ਚਰਚਾਵਾਂ ਸਨ ਉਹ ਸਾਰੀਆਂ ਸਾਫ਼ ਹੋ ਗਈਆਂ ਸੀ ਉਸ ਤੋਂ ਬਾਅਦ ਗੱਲ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਲੀਡਰ ਸਿੰਘ ਸਾਹਿਬ ਗਨੀਰ ਗੁਰਜੀਤ ਸਿੰਘ ਜੀ ਦਾ ਮੁਲਾਕਾਤ ਕਰਕੇ ਆਏ ਨੇ ਅਤੇ ਉਹਨਾਂ ਨੇ ਬਾਅਦ ਆ ਕੇ ਇਹ ਕਿਹਾ ਕਿ ਹਕੂਮਨਾਮਿਆਂ ਦੇ ਸਬੰਧ ਵਿੱਚ ਸਿੰਘ ਸੌ ਗਰੀ ਗੁਰਬੀਰ ਸਿੰਘ ਜੀ ਨੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ ਦੀਆਂ ਗੱਲਾਂ ਮੰਨ ਲੀਆਂ ਨੇ ਅਤੇ ਉਹਨਾਂ ਨੇ ਇਹ ਸੰਕੇਤ ਦੇਣ ਦੀ ਕੋਸ਼ਿਸ਼ ਕੀਤੀ ਕਿ ਜਿਹੜੇ ਉਸ ਦਿਨ ਹਕੂਮਨਾਮੇ ਆਏ ਸਨ ਉਹਨਾਂ ਵਿੱਚ ਕੋਈ ਜਿਹੜੀ ਅਕਾਲੀ ਦਲ ਵੱਲੋਂ ਇਹ ਗੱਲ ਆਖੀ ਗਈ ਸੀ ਬਿਨਾਂ ਵਜ੍ਹਾ ਤੋਂ ਕਿ ਅਸੀਂ ਨਹੀਂ ਇਹ ਮੰਨ ਸਕਦੇ ਕਿ ਸਿੰਘ ਸਾਹਿਬ ਨੇ ਸਾਡੀ ਉਹ ਗੱਲ ਪ੍ਰਵਾਨ ਕਰ ਲਈ ਹੈ ਅਸੀਂ ਸਾਰੀਆਂ ਸੰਗਤਾਂ ਦੇ ਵਿੱਚ ਇਹ ਗੱਲ ਕਹਿਣੀ ਚਾਹੁੰਦੇ ਆ ਬੜੇ ਪੁਖਤਾ ਸੂਤਰਾਂ ਤੋਂ ਪ੍ਰੋਸੇਗ ਵਸੀਲਿਆਂ ਤੋਂ ਕਿ ਇੰਦਾ ਵੀ ਕੋਈ ਗੱਲ ਸਿੰਘ ਸਾਹਿਬ ਗੁਰਦੇ ਗੁਰੂ ਸਿੰਘ ਜੀ ਵੱਲੋਂ ਨਹੀਂ ਉਹਨਾਂ ਦੇ ਨਾਲ ਕੀਤੀ ਗਈ ਜਾਂ ਉਹਨਾਂ ਨੂੰ ਕਿਸੇ ਹਕੂਮਨਾਮੇ ਦੇ ਸਬੰਧ ਵਿੱਚ ਕਿਸੇ ਹਕੂਮਨਾਮੇ ਦੀ ਸੋਧ ਜਾਂ ਕੋਈ ਉਹਦੇ ਮਤਲਕ ਕੋਈ ਹੋਰ ਗੱਲ ਸਿੰਘ ਸਾਹਿਬ ਨੇ ਨਹੀਂ ਆਖੀ ਸੋ ਇਹ ਡਾਕਟਰ ਦਿਲਜੀਤ ਸਿੰਘ ਚੀਮਾ ਅਤੇ ਉਹਨਾਂ ਦੇ ਸਾਥੀ ਜੋ ਵੀ ਆਖ ਰਹੇ ਨੇ ਇਹ ਸਰਾਸਰ ਗੁੰਮਰਾਹ ਕਰਨ ਦੀ ਕੋਸ਼ਿਸ਼ ਆ ਤੇ ਇਹ ਵੀ ਬੜੀ ਮੰਦਭਾਗੀ ਗੱਲ ਆ ਕਿ ਜਿਹੜਾ ਅਧਿਕਾਰ ਖੇਤਰ ਸਿਰਫ ਤੇ ਸਿਰਫ ਅਕਾਲ ਤਖਤ ਸਾਹਿਬ ਦੇ ਜਾਇਦਰ ਸਾਹਿਬ ਦਾ ਹੈ ਯਾਨੀ ਜੀ ਸਿੰਘ ਜੀ ਦਾ ਹੁਕਮਨਾਮਾ ਲੈ ਕੇ ਉਹਦੇ ਬਾਰੇ ਉਹ ਜਿਹੜੀ ਆਪਣੇ ਵੱਲੋਂ ਕੁਝ ਗਲਤ ਟਿੱਕਾ ਟਿੱਪਣੀ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਇਹ ਕਿਸੇ ਵੀ ਵਿਅਕਤੀ ਨੂੰ ਕੋਈ ਇਸ ਗੱਲ ਦੀ ਇਜਾਜ਼ਤ ਨਹੀਂ ਹੈ ਕਰਕੇ ਹੁਕਮਨਾਮੇ ਇੱਕ ਵਾਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਾਰੀ ਕੀਤੇ ਗਏ ਨੇ ਤੇ ਉਸ ਵਿੱਚ ਕੋਈ ਹੋਰ ਟਿਲਮਟ ਨਹੀਂ ਹੋਣੀ ਚਾਹੀਦੀ ਨਾ ਹੋ ਸਕਦੀ ਆ